ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ Canada ਤੋਂ ਸਾਹਮਣੇ ਆ ਰਹੀ ਹੈ, ਜਿੱਥੇ Canada ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਇਹ ਘਟਨਾ ਉਦੋਂ ਵਾਪਰੀ ਹੈ ਜਦੋਂ ਨੌਜਵਾਨ ਆਪਣੇ ਘਰ ਦੇ ਵਿੱਚ ਸੀਗਾ ਤੇ ਅਚਾਨਕ ਹੀ ਗੋਲੀਆਂ ਮਾਰ ਕੇ ਕੁਝ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਇਹ ਖਬਰ ਜਿਹੜੀ ਹੈ ਵਾਇਰਲ ਹੋ ਰਹੀ ਹੈ। ਤਾਂ ਤੁਹਾਨੂੰ ਤਸਵੀਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਉਸ ਨੌਜਵਾਨ ਦੀ, ਜਿਸ ਦਾ ਨਾਮ ਸੋਨੂ ਚੱਠਾ ਦੱਸਿਆ ਜਾ ਰਿਹਾ ਹੈ। ਇਸ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਜਿਹੜਾ ਹੈ ਇਸ ਹਮਲੇ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਤੇ ਕਈ ਹੋਰ ਲਗਾਤਾਰ ਜਿਹੜੇ ਨੇ ਖਬਰਾਂ ਜਿਹੜੀਆਂ ਚੱਲਦੇ ਰਹੀਆਂ ਨੇ, ਕਿਉਂਕਿ ਕੁਝ ਦਿਨ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ Canada ਦੇ ਵਿੱਚ ਕੁਝ ਨੌਜਵਾਨ ਦਾ ਜਿਹੜਾ ਕਤਲ ਹੋਇਆ ਸੀ, ਜਿਸ ਤੋਂ ਬਾਅਦ ਇੱਕ ਵੀਡੀਓ ਜਿਹੜੀ ਹੈ, ਇੱਕ ਪੋਸਟ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਸੋਨੂ ਚੱਠਾ ਵੱਲੋਂ ਜਿਹੜੀ ਹੈ ਇਸ ਪੂਰੇ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਸੀ, ਜਿਸ ਤੋਂ ਬਾਅਦ ਸੋਨੂ ਚੱਠਾ ਨੇ ਖੁਦ ਸਾਹਮਣੇ ਆ ਕੇ ਕਿਹਾ ਸੀ ਕਿ ਇਸ ਜਿਹੜਾ ਕਤਲ ਦੇ ਵਿੱਚ ਉਸ ਦਾ ਕੋਈ ਲਿੰਕ ਨਹੀਂ ਹੈ। ਤਾਂ ਹੁਣ ਜੋ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਘਰ ਦੇ ਵਿੱਚ ਦਾਖਲ ਹੋ ਕੇ ਕੁਝ ਵਿਅਕਤੀਆਂ ਵੱਲੋਂ ਜਿਹੜਾ ਹੈ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ Gurdaspur ਦਾ ਇਹ ਨੌਜਵਾਨ ਹੈ। ਦੱਸਿਆ ਜਾ ਰਿਹਾ ਹੈ ਕਿ Gurdaspur ਦੇ ਵਿੱਚ ਵੀ ਕਈ ਮਾਮਲਿਆਂ ਦੇ ਵਿੱਚ ਇਸ, ਇਸ ਦਾ ਨਾਮ ਜਿਹੜਾ ਹੈ ਅਕਸਰ ਹੀ ਆਂਦਾ ਰਿਹਾ, ਜਿਸ ਤੋਂ ਬਾਅਦ ਹੁਣ Canada ਦੇ ਵਿੱਚ ਵੀ ਇੱਕ ਕਤਲ ਮਾਮਲੇ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਹੈ ਲਈ ਗਈ ਸੀ, ਜਿਸ ਦੇ ਵਿੱਚ ਵੀ ਇਸ ਦਾ ਨਾਮ ਸਾਹਮਣੇ ਆਇਆ। ਪਰ ਬਕਾਇਦਾ ਇਸ ਨੇ ਇੱਕ ਸਾਹਮਣੇ ਆ ਕੇ ਵੀ ਕਿਹਾ ਕਿ ਇਸ ਦੇ ਕਤਲ ਦੇ ਵਿੱਚ ਇਸ ਦਾ ਕੋਈ ਲਿੰਕ ਨਹੀਂ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਇਸ ਨੌਜਵਾਨ ਦਾ Canada ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇੱਕ ਹੋਰ ਜਿਹੜਾ ਇਹ ਵਿਅਕਤੀ ਇਸ ਪੂਰੇ ਹਮਲੇ ਦੇ ਵਿੱਚ ਜ਼ਖਮੀ ਹੋਇਆ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਗਗਨ ਜੁੜ ਚੁੱਕੇ ਨੇ। ਜੀ ਗਗਨ, ਪੰਜਾਬੀ ਨੌਜਵਾਨ ਦਾ ਜੋ Gurdaspur ਦਾ ਰਹਿਣ ਵਾਲਾ ਹੈ, ਉਸ ਦਾ Canada ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਦੇਖੋ ਰਵੀ, ਇਹ ਅੰਟਾਰੀਓ ਸੀਟ ਦੇ ਅੰਟਾਰੀਓ ਸੂਬੇ ਦੇ ਬਰੈਂਪਟਨ ਦੇ ਵਿੱਚ ਕੈਸਲਮੋਰ ਇਲਾਕਾ ਆ, ਉੱਥੇ ਵਾਰਡਨ ਸਟਰੀਟ ਦੇ ਵਿੱਚ ਇਹ ਘਟਨਾ ਹੋਈ ਆ।
ਜੀ
ਜਿਹੜੇ Canada ਦੇ ਸਮੇਂ ਦੇ ਵਿੱਚ ਜਿਹੜੇ Canada ਸਮੇਂ ਦੇ ਵਿੱਚ ਜਿਹੜੀ ਰਾਤ ਸ਼ਾਮ ਦਾ ਸਮਾਂ ਸੀਗਾ ਤਕਰੀਬਨ ਅੱਠ ਵਜੇ, ਹੁਣ ਤੋਂ ਤਕਰੀਬਨ ਸੱਤ ਅੱਠ ਘੰਟੇ ਪਹਿਲਾਂ ਦੀ ਇਹ ਵਾਰਦਾਤ ਹੈ।
ਜੀ
ਔਰ ਜਿਹੜੀ ਉੱਥੋਂ ਦੀ ਸਥਾਨਕ ਪੁਲਿਸ ਵੀ ਹੈ, ਪੀਲ ਰੀਜਨਲ ਪੁਲਿਸ, ਉਹਨਾਂ ਨੇ ਵੀ ਟਵਿੱਟਰ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਇਸ ਘਟਨਾ ਦੀ ਜਾਣਕਾਰੀ ਜਿਹੜੀ ਦਿੱਤੀ ਹੈ। ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਹੈ ਕਿ ਇੱਕ ਘਰ ਦੇ ਵਿੱਚ ਵਾਰਦਾਤ, ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆਈ ਹੈ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੂਜੇ ਦੀ ਜਿਹੜੀ ਹੈ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਟਰਾਮਾ ਸੈਂਟਰ ਦੇ ਵਿੱਚ ਲਿਜਾਇਆ ਗਿਆ ਹੈ।
ਜੀ ਜੀ।
ਪਰ ਹੁਣ ਇਸ ਜਿਹੜੀ ਨੌਜਵਾਨ ਦੀ ਸ਼ਨਾਖਤ ਹੋਈ ਹੈ, ਕਾਰੋਬਾਰੀ ਹੈ Canada ਦਾ ਸੋਨੂ ਚੱਠਾ, ਜਿਹੜਾ ਕਿ ਪਿੱਛੇ ਇੱਥੇ Gurdaspur ਜ਼ਿਲ੍ਹੇ ਦੇ ਪਿੰਡ ਚੱਠਾ ਦਾ ਰਹਿਣ ਵਾਲਾ ਹੈ ਔਰ Gurdaspur ਉਹਦੇ ਪਿਤਾ ਜਿਹੜੇ ਨੇ ਇੱਥੇ ਖੇਤੀਬਾੜੀ ਕਰਦੇ ਨੇ, ਉਹਦੇ ਬ੍ਰਦਰ ਵੀ ਇੱਥੇ ਨੇ।
ਜੀ ਜੀ
ਤਾਂ ਇਹ ਜਿਹੜਾ ਸੋਨੂ ਚੱਠਾ ਹੈ, ਇਹ Canada ਦੇ ਵਿੱਚ ਤਕਰੀਬਨ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਗਿਆ ਸੀ ਤੇ ਉੱਥੇ ਇਸਨੇ ਟਰਾਂਸਪੋਰਟ ਦਾ ਜੋ ਕਾਰੋਬਾਰ ਸੀ ਉਹ ਕੀਤਾ ਸੀ।
ਜੀ
ਮਹਾਰਾਜਾ ਟਰਾਂਸਪੋਰਟ ਕੰਪਨੀ ਸੀ ਇਸ ਦੀ ਜਿਹੜੀ ਉੱਥੇ ਚਲਾ ਰਿਹਾ ਸੀਗਾ।
ਜੀ ਜੀ
ਤੇ ਅੱਜ ਜੋ ਵਾਰਦਾਤ ਹੋਈ ਹੈ, ਜੋ ਜਾਣਕਾਰੀ ਲੋਕਲ ਮੀਡੀਆ ਤੋਂ ਤੇ ਜਾਂ ਤੋਂ ਕੈਨੇਡਾ ਦੀ ਪੁਲਿਸ ਵੱਲੋਂ ਜੋ ਵੱਖ-ਵੱਖ ਸੋਰਸ ਦੇ ਹਵਾਲੇ ਤੋਂ ਮਿਲ ਰਹੀ ਹੈ ਜਾਂ ਇਹਨਾਂ ਦੇ ਫਰੈਂਡਸ ਜਿਹੜੇ ਕੁਝ ਇਹਦੇ ਸਾਥੀ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਨੇ, ਉਸ ਦੇ ਮੁਤਾਬਕ ਇਹਨਾਂ ਦੇ ਘਰ ਦੇ ਵਿੱਚ ਜਦੋਂ ਦੋ ਸੋਨੂ ਇਹ ਸੋਨੂ ਜੋ ਮੌਜੂਦ ਸੀ ਤੇ ਇਹਨਾਂ ਦਾ ਇੱਕ ਜੋ ਉੱਥੇ ਘਰ ਦੇ ਵਿੱਚ ਜੋ ਕਿਹਾ ਜਾਂਦਾ ਨੌਕਰ ਮੌਜੂਦ ਸੀ, ਦਾ ਦਰਵਾਜ਼ਾ ਜਦੋਂ ਉਸਨੇ ਖੋਲਿਆ ਤਾਂ ਤੁਰੰਤ ਫਾਇਰਿੰਗ ਹੋਈ ਤੇ ਉਸ ਦੇ ਉੱਤੇ ਤਾਬੜਤੋੜ ਗੋਲੀਆਂ, ਦੋ ਹਮਲਾਵਰ ਦੱਸੇ ਜਾ ਰਹੇ ਨੇ ਜਿਹੜੇ ਪਹੁੰਚੇ ਸੀ, ਤਾਬੜਤੋੜ ਗੋਲੀਆਂ ਜੋ ਚਲਾਈਆਂ ਤਾਂ ਗੋਲੀਆਂ ਚਲਾ ਕੇ ਉਹਨਾਂ ਨੇ ਜੋ ਸ਼ਨਾਖਤ ਕੀਤੀ ਉਹਦੀ ਤਾਂ ਉਹਨਾਂ ਨੂੰ ਕਿਉਂਕਿ ਸੋਨੂ ਚੱਠਾ ਦੀ ਉਹ ਅਟੈਕ ਕਰਨ ਆਏ ਸੀ ਤੇ ਜਦੋਂ ਉਹਨਾਂ ਨੂੰ ਲੱਗਾ ਕਿ ਸੋਨੂ ਚੱਠਾ ਨਹੀਂ ਹੈ ਤਾਂ ਫਿਰ ਉਹਨਾਂ ਨੇ ਦੁਬਾਰਾ ਜਿਹੜੀ ਹੈ ਅਟੈਕ ਦੁਬਾਰਾ ਕੀਤਾ ਤੇ ਸੋਨੂ ਚੱਠਾ ਦੇ ਉੱਤੇ ਗੋਲੀਆਂ ਚਲਾਈਆਂ। ਜੋ ਲੋਕਲ ਉੱਥੋਂ ਦੇ ਸਥਾਨਕ ਕੁਝ ਜਰਨਲਿਸਟ ਜਿਹੜੇ ਗੱਲ ਵੀ ਹੋਈ ਹੈ ਉਸ ਮੁਤਾਬਕ ਦੱਸ ਰਹੇ ਨੇ ਕਿ ਕਾਫੀ ਜਿਹੜੀ ਇਹ ਮਤਲਬ ਭਿਆਨਕ ਵਾਰਦਾਤ ਹੈ, ਕਾਫੀ ਹਿੰਸਕ ਤਰੀਕੇ ਨਾਲ ਇਸ ਨੂੰ ਵਾਰਦਾਤ ਕੀਤਾ ਗਿਆ ਹੈ ਕਿਉਂਕਿ ਗੋਲੀਆਂ ਕਾਫੀ ਚੱਲੀਆਂ ਨੇ ਔਰ ਸਿਰ ਦੇ ਉੱਤੇ ਵੀ ਜੋ ਗੋਲੀਆਂ ਲੱਗੀਆਂ ਨੇ। ਤਾਂ ਸ਼ੁਰੂਆਤੀ ਜਾਂਚ ਅਜੇ ਇਸ ਦੇ ਵਿੱਚ ਪਤਾ ਨਹੀਂ ਲੱਗਾ ਕਿ ਕਾਰੋਬਾਰੀ ਕਾਰਨਾਂ ਕਰਕੇ ਹੱਤਿਆ ਹੋਈ ਹੈ ਜਾਂ ਇਸ ਦੇ ਪਿੱਛੇ ਕੋਈ ਗੈਂਗਬਾਜ਼ੀ ਹੈ, ਕਿਉਂਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਨਾਰਥ ਅਮਰੀਕਾ ਦੇ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ ਜਿਹਨਾਂ ਦੇ ਦੇ ਵਿੱਚ ਪਿੱਛੇ ਪੰਜਾਬੀ ਪਿਛੋਕੜ ਵਾਲੇ ਸਾਡੇ ਨੌਜਵਾਨ ਜਿਹੜੇ ਪੰਜਾਬ ਨਾਲ ਸੰਬੰਧਿਤ ਨੇ ਜਾਂ ਹਰਿਆਣੇ ਦੇ ਨਾਲ ਜਾਂ ਕਿਸੇ ਉੱਤਰੀ ਭਾਰਤ ਨਾਲ, ਇਹਨਾਂ ਨੌਜਵਾਨਾਂ ਦਾ ਨਾਂ ਸਾਹਮਣੇ ਆ ਰਿਹਾ, ਤਾਂ ਉਸ ਦੇ ਤਹਿਤ ਵੀ ਇਸ ਨੂੰ ਦੇਖਿਆ ਰਿਹਾ। ਹੁਣ ਬਰੈਂਪਟਨ ਦੀ ਪੁਲਿਸ ਜਿਹੜੀ ਹੈ ਉਹ ਇਸ ਮਾਮਲੇ ਦੇ ਵਿੱਚ ਜਾਂਚ ਜਿਹੜੀ ਕਰ ਰਹੀ ਹੈ। ਸੋਨੂ ਚੱਠਾ ਜਿਹੜਾ ਤੁਹਾਨੂੰ ਦੱਸ ਦਿੰਦੇ ਕਿ ਸੋਨੂ ਚੱਠਾ ਜਿਹੜਾ ਸੀ ਅੱਜ ਤੋਂ ਤਕਰੀਬਨ ਡੇਢ ਇੱਕ ਡੇਢ ਦੋ ਦਹਾਕੇ ਪਹਿਲਾਂ ਮਾਝੇ ਵਿੱਚ ਵੀ ਸਰਗਰਮ ਸੀ, ਪਰ ਅੱਜ ਤੋਂ ਤਕਰੀਬਨ ਦੋ ਢਾਈ ਮਹੀਨੇ ਪਹਿਲਾਂ ਵੀ ਕੈਨੇਡਾ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ। ਉਸ ਦੇ ਵਿੱਚ ਕੋਈ ਜਿਹੜੇ ਕਾਰ ਮਕੈਨਿਕ ਦਾ ਕੰਮ ਕਰਦੇ ਸੀਗੇ ਐਪਲ ਧਨੋਆ, ਸ਼ਰਨਪ੍ਰੀਤ ਸਿੰਘ ਧਨੋਆ ਉਰਫ ਐਪਲ ਧਨੋਆ, ਉਹਨਾਂ ਦਾ ਇੱਕ ਮਰਡਰ ਹੋਇਆ ਸੀ ਜੂਨ ਦੇ ਮਹੀਨੇ ਪੱਚੀ ਤਾਰੀਖ ਨੂੰ। ਤਾਂ ਉਹਨਾਂ ਦੀ ਜਿਹੜੀ ਹੱਤਿਆ ਹੋਈ ਸੀ ਤਾਂ ਉਹਦੇ ਸੰਬੰਧੀ ਕੁਝ ਸੋਸ਼ਲ ਮੀਡੀਆ ਦੇ ਉੱਤੇ ਪਹਿਲਾਂ ਜ਼ਿੰਮੇਵਾਰੀ ਲਈ ਕਿਸੇ ਨੇ, ਉਹ ਕਿਸੇ ਗੈਂਗਸਟਰਾਂ ਨੇ ਜ਼ਿੰਮੇਵਾਰੀ ਲਈ ਸੀ ਬਕਾਇਦਾ ਸੋਸ਼ਲ ਮੀਡੀਆ ਤੇ। ਉਸ ਤੋਂ ਬਾਅਦ ਜੱਸਾ ਸਿੰਘ ਆਜ਼ਾਦ ਨਾਮ ਦੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਆਈਡੀ ਬਣੀ ਸੀ, ਤਾਂ ਉਸ ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ ਕਿ ਇਹ ਜਿਹੜੀ ਹੱਤਿਆ ਕੀਤੀ ਗਈ ਹੈ ਸੋਨੂ ਚੱਠਾ ਤੇ ਪ੍ਰਭ ਨੱਤ ਨਾਲ ਇਹ ਦੁਸ਼ਮਣੀ ਦਾ ਨਤੀਜਾ ਉਸਦੇ ਕਾਰਨ ਹੋਈ ਸੀ। ਤਾਂ ਇਸ ਤੋਂ ਬਾਅਦ ਸੋਨੂ ਚੱਠਾ ਨੇ ਜਿਹੜੇ ਪੰਜਾਬ ਦੇ ਜਰਨਲਿਸਟ ਸੀ ਇਹਨਾਂ ਨੂੰ ਫੋਨ ਕੀਤਾ ਔਰ ਇਹਨਾਂ ਨੂੰ ਕਿਹਾ ਕਿ ਉਸ ਦਾ ਇਸ ਦੇ ਵਿੱਚ ਇਹ ਫੇਕ ਪੋਸਟ ਹੈ ਔਰ ਫੇਕ ਆਈਡੀ ਹੈ, ਕਿਉਂਕਿ ਉਹਨਾਂ ਦਾ ਇਸ ਘਟਨਾ ਦੇ ਨਾਲ ਕੋਈ ਜਿਹੜਾ ਜਿਹੜਾ ਸੰਪਰਕ ਨਹੀਂ ਹੈ। ਸੋਨੂ ਚੱਠਾ ਨੇ ਆਪਣੀ ਸਥਿਤੀ ਕਲੀਅਰ ਕੀਤੀ ਸੀ, ਕਿਹਾ ਸੀ ਕਿ ਜੱਸਾ ਸਿੰਘ ਆਜ਼ਾਦ ਜਿਹੜਾ ਨਾਮ ਹੈ, ਇਸ ਨਾਮ ਦੀ ਜਿਹੜੀ ਪੋਸਟ ਹੈ ਫੇਕ ਹੈ। ਤਾਂ ਉਸ ਤੋਂ ਬਾਅਦ ਉਹਨੇ ਇਹਨੇ ਖੰਡਨ ਬਕਾਇਦਾ ਕੀਤਾ ਸੀ ਤੇ ਤਕਰੀਬਨ ਉਸ ਤੋਂ ਦੋ ਮਹੀਨੇ ਬਾਅਦ ਹੁਣ ਜਿਹੜੀ ਇਹ ਵਾਰਦਾਤ ਹੋਈ ਹੈ। ਸੋਨੂ ਚੱਠਾ ਤੇ ਜਿਵੇਂ ਸ਼ੁਰੂਆਤੀ ਤੌਰ ਤੇ ਲੱਗ ਰਿਹਾ ਹੈ ਤਾਂ ਜਿਵੇਂ ਕਿ ਗੈਂਗਵਾਰ ਦਾ ਨਤੀਜਾ ਹੈ, ਪੁਲਿਸ ਇਸ ਬਾਰੇ ਕਲੀਅਰ ਕਰੇਗੀ। ਕੈਨੇਡਾ ਦੀ ਜਿਹੜੀ ਬਰੈਂਪਟਨ ਦੀ ਪੁਲਿਸ ਹੈ।
ਜੀ, ਜਿਵੇਂ ਜੀ ਜਿਵੇਂ ਗਗਨ ਤੁਸੀਂ ਦੱਸ ਵੀ ਰਹੇ ਹੋ ਔਰ ਜੋ ਹਲੇ ਸ਼ੁਰੂਆਤੀ ਜਾਂਚ ਵਿੱਚ ਨਿਕਲ ਕੇ ਸਾਹਮਣੇ ਆ ਰਿਹਾ, ਕਹਿ ਰਿਹਾ ਕਿਹਾ ਜਾ ਰਿਹਾ ਹੈ ਕਿ ਗੈਂਗ ਵਾਰ ਦੇ ਨਾਲ ਇਸ ਜਿਹੜਾ ਸੋਨੂ ਚੱਠਾ ਦਾ ਪੁਰਾਣਾ ਜਿਹੜਾ ਇਹ ਰਿਕਾਰਡ ਰਿਹਾ ਹੈ, ਅਕਸਰ ਹੀ ਜਦੋਂ ਜਦੋਂ ਤੁਸੀਂ ਪਹਿਲੇ ਵੀ ਦੱਸਿਆ ਹੈ ਕਿ ਇੱਕ ਪੋਸਟ ਵਾਇਰਲ ਹੋਈ ਸੀ ਜਿਸ ਦੇ ਵਿੱਚ ਸੋਨੂ ਚੱਠਾ ਦਾ ਨਾਮ ਵੀ ਸਾਹਮਣੇ ਆਇਆ ਸੀ, ਤਾਂ ਹਾਲੇ ਸ਼ੁਰੂਆਤੀ ਜਾਂਚ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਇਹ ਗੈਂਗ ਵਾਰ ਦੇ ਕਰਕੇ ਹੀ ਜਿਹੜੀਆਂ ਗੋਲੀਆਂ ਚੱਲੀਆਂ ਨੇ, ਜਿਹੜਾ ਇਹ ਹਮਲਾ ਕੀਤਾ ਗਿਆ।
ਦੇਖੋ ਰਵੀ, ਇਸ ਦੇ ਬਾਰੇ ਅਜੇ ਕਲੀਅਰ ਨਹੀਂ ਆਇਆ, ਬਟ ਇਹ ਹੈ ਕਿ ਸੋਨੂੰ ਚੱਠਾ ਚਰਚਾ ਦੇ ਵਿੱਚ ਜ਼ਰੂਰ ਰਿਹਾ ਸੀ।
ਜੀ।
ਕੈਨੇਡਾ ਦੇ ਵਿੱਚ ਉਹ ਕਾਰੋਬਾਰ ਕਰ ਰਿਹਾ ਸੀ। ਖਾਸ ਤੌਰ ਦੇ ਉੱਤੇ ਉਸ ਤੇ ਕੋਈ ਅਪਰਾਧਿਕ ਉੱਥੇ ਕਿਸੇ ਤਰ੍ਹਾਂ ਦੀ ਗੈਂਗਬਾਜ਼ੀ ਦੇ ਵਿੱਚ ਉਹਦਾ ਨਾਮ ਨਹੀਂ ਸੀਗਾ।
ਜੀ।
ਉੱਥੇ ਤਾਂ ਉਹ ਆਪਣਾ ਕਾਰੋਬਾਰ ਕਰ ਰਿਹਾ ਸੀ, ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ ਸੀ। ਬਟ ਇਹ ਇਹ ਸੋਸ਼ਲ ਮੀਡੀਆ ਤੇ ਪਿਛਲੇ ਦਿਨੀ ਉਹ ਚਰਚਾ ਹੈ, ਪਰ ਉਸ ਤੋਂ ਪਹਿਲਾਂ ਜਦੋਂ ਇਹ ਪੰਜਾਬ ਦੇ ਵਿੱਚ ਸੀਗਾ ਤਾਂ ਮਾਝੇ ਏਰੀਏ ਦੇ ਵਿੱਚ ਕਾਫੀ ਸਰਗਰਮ ਸੀ। ਅੰਮ੍ਰਿਤਸਰ ਜ਼ਿਲ੍ਹੇ ਦੇ ਸਠਿਆਲਾ ਕਾਲਜ ਦੇ ਵਿੱਚ ਉੱਥੇ ਜੋ ਪੜ੍ਹਦਾ ਸੀਗਾ ਤਾਂ ਉੱਥੋਂ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਕਾਫੀ ਵਾਦ ਵਿਵਾਦ ਇਹਨਾਂ ਦਾ ਹੁੰਦਾ ਸੀਗਾ। ਤਾਂ ਉਸ ਵੇਲੇ ਵੀ ਦੋ ਗਰੁੱਪਾਂ ਦੇ ਵਿੱਚ ਕਾਫੀ ਤਕਰਾਰਬਾਜ਼ੀ ਰਹੀ ਸੀਗੀ, ਹਿੰਸਕ ਵਾਰਦਾਤਾਂ ਉਸ ਵੇਲੇ ਵੀ ਹੋਈਆਂ ਸੀ।
ਜੀ। ਜੀ।
ਉਸ ਵੇਲੇ ਦੇ ਜੋ ਪੁਰਾਣੀਆਂ ਅਖਬਾਰਾਂ ਦੀ ਕਟਿੰਗਸ ਨੇ, ਉਸ ਵੇਲੇ ਦੀ ਅਖਬਾਰੀ ਖਬਰਾਂ ਜਿਹੜੀਆਂ ਰਿਪੋਰਟ ਨੇ, ਜਿਨ੍ਹਾਂ ਨੂੰ ਮੈਂ ਵੀ ਪਿਛਲੇ ਸਮੇਂ 'ਚ ਉਸ ਵੇਲੇ ਵੀ ਰਿਪੋਰਟ ਕੀਤਾ ਸੀ, ਦੋ ਹਜ਼ਾਰ ਸੱਤ ਅੱਠ ਦੀਆਂ ਘਟਨਾਵਾਂ ਨੇ, ਤਾਂ ਉਦੋਂ ਵੀ ਦੋ ਗਰੁੱਪਾਂ 'ਚ ਚੱਲਦੀ ਸੀ ਵਾਰਦਾਤ, ਇਹਨਾਂ ਦੀ ਆਪਸ ਗੈਂਗਬਾਜ਼ੀ ਸੀ। ਪਰ ਉਸ ਤੋਂ ਬਾਅਦ ਇਹ ਸੋਨੂੰ ਚੱਠਾ ਜਿਹੜਾ ਸੀਗਾ, ਇਸ ਦੇ ਮੁਕੱਦਮੇ ਕਾਫੀ ਉਸ ਵੇਲੇ ਵੀ ਦਰਜ ਸੀਗੇ। ਖੁਦ ਇਸ ਦੇ ਉੱਪਰ ਵੀ ਕਾਤਲਾਨਾ ਹਮਲਾ ਹੋਇਆ ਸੀਗਾ ਸੋਨੂੰ ਚੱਠਾ ਦੇ ਉੱਤੇ ਪੰਜਾਬ ਦੇ ਵਿੱਚ ਵੀ, ਸ਼ਾਇਦ ਜਲੰਧਰ ਦੇ ਵਿੱਚ ਜਾਂ ਕਰਤਾਰਪੁਰ, ਇਸ ਦੇ ਉੱਤੇ ਬਹੁਤ ਡੈਡਲੀ ਹਮਲਾ ਉਸ ਵੇਲੇ ਹੋਇਆ ਸੀ, ਪਰ ਇਹ ਸਰਵਾਈਵ ਕਰ ਗਿਆ ਸੀ।
ਜੀ।
ਉਸ ਤੋਂ ਬਾਅਦ ਇਹਨਾਂ ਦਾ ਦੂਸਰੇ ਗਰੁੱਪ ਦੇ ਨਾਲ ਸੀ, ਕਾਫੀ ਇਹਨਾਂ ਦੀ ਗੈਂਗਵਾਰ ਚੱਲਦੀ ਸੀ। ਬਟ ਉਸ ਤੋਂ ਬਾਅਦ ਸੋਨੂੰ ਚੱਠੇ ਪਹਿਲਾਂ ਤੇ ਇਨਫੋਰਮੇਸ਼ਨ ਸੀ ਕਿ ਇਹ ਸਭ ਦੇ ਵਿਚਾਲੇ ਉਹ ਪਹਿਲਾਂ ਇੰਗਲੈਂਡ ਜਾਣ ਦੀ ਇਨਫੋਰਮੇਸ਼ਨ ਸੀ, ਪਰ ਬਾਅਦ ਦੇ ਵਿੱਚ ਉਹ ਕੈਨੇਡਾ ਸੀਗਾ, ਕੈਨੇਡਾ ਚਲਾ ਗਿਆ।
ਜੀ।
ਤੇ ਇਸ ਦੇ ਜਿਹੜਾ ਪਰਿਵਾਰ ਹੈ, ਪਿੱਛੋਂ ਇੱਕ ਜ਼ਿਮੀਂਦਾਰ ਪਰਿਵਾਰ ਹੈ ਕਿਸਾਨਾਂ ਦਾ, ਔਰ ਇਸ ਦੇ ਫਾਦਰ ਆਮ ਸਧਾਰਨ ਕਿਸਾਨ ਨੇ Gurdaspur ਜ਼ਿਲ੍ਹੇ ਦੇ ਵਿੱਚ।
ਜੀ।
ਬਟ ਹੁਣ ਜਿਹੜੀ ਇਹ ਅਸਲ ਦੇ ਵਿੱਚ ਸੋਨੂੰ ਚੱਠਾ ਦੀ ਜਿਹੜੀ ਡੈਥ ਹੋਈ ਹੈ, ਇਸ ਦੇ ਪਿੱਛੇ ਕੌਣ ਨੇ, ਕੀ ਕਾਰਨ ਨੇ, ਇਹ ਤੇ ਹੁਣ ਕੈਨੇਡਾ ਦੀ ਪੁਲਿਸ ਹੀ ਕਲੀਅਰ ਕਰੇਗੀ। ਪਰ ਪਿਛਲੇ ਦਿਨਾਂ 'ਚ ਤੁਹਾਨੂੰ ਯਾਦ ਹੋਏਗਾ ਕਿ ਕੈਨੇਡਾ ਦੇ ਵਿੱਚ ਤਾਂ ਕਪਿਲ ਸ਼ਰਮਾ ਦੇ ਹੋਟਲ ਦੇ ਉੱਪਰ ਵੀ ਜਿਹੜੀ ਸੀ ਗੋਲੀ ਦੀ ਵਾਰਦਾਤ ਜਿਹੜੀ ਇਹ ਚੱਲੀ। ਉਸ ਤੋਂ ਇਲਾਵਾ ਵੀ ਪਿਛਲੇ ਦਿਨਾਂ 'ਚ ਕਈ ਵਾਰਦਾਤਾਂ ਅਜਿਹੀਆਂ ਹੋਈਆਂ ਨੇ, ਪਰ ਇਹ ਸਭ ਦੇ ਪਿੱਛੇ ਕੌਣ ਹੈ, ਕੌਣ ਹੈ ਜਾਂ ਸੋਨੂੰ ਚੱਠਾ ਦੀ ਖਾਸ ਤੌਰ ਤੇ।
ਜੀ। ਜੀ ਗਗਨ, ਜੋ ਜੋ ਇੱਕ ਹੋਰ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਇਸ ਹਮਲੇ ਦੇ ਵਿੱਚ ਜ਼ਖਮੀ ਹੋਇਆ, ਉਸ ਨੌਜਵਾਨ ਉਹ ਵੀ ਪੰਜਾਬ ਦਾ ਨੌਜਵਾਨ ਹੈ ਜਾਂ ਫਿਰ ਉਸ ਦੇ ਬਾਰੇ ਕੁਝ ਡਿਟੇਲ ਸਾਹਮਣੇ ਆਈ ਹੈ?
ਦੇਖੋ ਰਵੀ ਜੀ, ਉਸ ਬਾਰੇ ਹਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਾ ਤਾਂ ਉਹਦੀ ਸ਼ਨਾਖਤ ਦਾ ਫਿਲਹਾਲ ਪਤਾ ਲੱਗਾ, ਕਿਉਂਕਿ ਟੈਨੈਂਟ ਉਸਦੇ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਇਸ ਦੇ ਨਾਲ ਇਸ ਦੇ ਕਾਰੋਬਾਰ ਦੇ ਵਿੱਚ ਹੱਥ ਵਟਾਉਂਦਾ ਸੀ, ਜਿੰਨੀ ਕੀ ਜਾਣਕਾਰੀ ਸ਼ੁਰੂਆਤੀ ਤੌਰ ਤੇ ਮਿਲੀ ਹੈ। ਔਰ ਬਹੁਤੀ ਸੰਭਾਵਨਾ ਹੈ ਕਿ ਉਹ ਪੰਜਾਬੀ ਨੌਜਵਾਨ ਹੀ ਹੋ ਸਕਦਾ ਹੈ, ਪਿਛੋਕੜ ਪੰਜਾਬ ਦਾ।
ਜੀ।
ਬਟ ਇਹ ਕਿ ਉਸਨੂੰ ਤੁਰੰਤ ਉਸਦੇ ਗੋਲੀਆਂ ਲੱਗੀਆਂ ਨੇ, ਬਟ ਉਸਨੂੰ ਜਿਹੜਾ ਉਸਦਾ ਬਚਾਅ ਹੋ ਗਿਆ। ਸਥਾਨਕ ਟਰੋਮਾ ਸੈਂਟਰ ਦੇ ਵਿੱਚ ਜਿਹੜੀ ਪੀਲ ਰੀਜਨਲ ਪੁਲਿਸ ਹੈ ਉਹਨਾਂ ਦੀ ਟੀਮ ਲੈ ਗਈ। ਉਹਨਾਂ ਨੇ ਇੱਕ ਦੂਸਰੀ ਵੀ ਨਾਲ ਹੀ ਇੱਕ ਪਹਿਲਾਂ ਉਹਨਾਂ ਨੇ ਪੋਸਟ ਜਿਹੜੀ ਸ਼ੇਅਰ ਕੀਤੀ ਸੀ ਪੀਲ ਰੀਜਨਲ ਪੁਲਿਸ ਨੇ ਬਰੈਂਪਟਨ ਦੀ, ਤੇ ਪਹਿਲਾਂ ਉਹਨਾਂ ਨੇ ਵਾਰਦਾਤ ਦੀ ਜਾਣਕਾਰੀ ਸਾਂਝੀ ਕੀਤੀ ਤੇ ਨਾਲ ਹੀ ਦੂਸਰੀ ਪੋਸਟ ਦੇ ਵਿੱਚ ਉਹਨਾਂ ਨੇ ਇਹ ਲਿਖਤਾ ਸੀ ਕਿ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਗਈ ਹੈ, ਸਥਾਨਕ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਜੀ। ਜੀ। ਜੀ।
ਪੁਲਿਸ ਨੇ ਏਰੀਏ ਦੇ ਵਿੱਚ ਪਹੁੰਚ ਕੇ ਸਾਰੇ ਏਰੀਏ ਦੀ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਹੈ, ਸੀਸੀਟੀਵੀ ਪੁਲਿਸ ਦੀ ਕੰਗਾਲਣੀ ਸ਼ੁਰੂ ਕਰ ਦਿੱਤੀ ਹੈ।
ਜੀ।
ਪਰ ਇਸ ਸਭ ਦੇ ਵਿਚਾਲੇ ਹੁਣ ਕੀ ਹੈ, ਪੰਜਾਬ ਦੇ ਇੱਕ ਹੋਰ ਨੌਜਵਾਨ ਦੀ ਇਸ ਤਰ੍ਹਾਂ ਹੱਤਿਆ ਹੋਣੀ, ਕੀ ਇਸ ਦੇ ਕਾਰਨ ਨੇ, ਤੇ ਇਸ ਦੇ ਬਾਰੇ ਜਦੋਂ ਪਤਾ ਲੱਗੇਗਾ ਤਾਂ ਫਿਰ ਇਹ ਵੀ ਜ਼ਰੂਰ ਆਪਣੇ ਸਰੋਤਿਆਂ ਨਾਲ ਸਾਂਝੀ ਕਰਾਂਗੇ ਗੱਲ।
ਜੀ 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 ਦੀ ਤਮਾਮ ਜਾਣਕਾਰੀ ਲਈ ਧੰਨਵਾਦ ਗਗਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Canada ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਉਦੋਂ ਘਟਨਾ ਵਾਪਰੀ ਹੈ ਜਦੋਂ ਨੌਜਵਾਨ ਜਿਹੜਾ ਹੈ ਆਪਣੇ ਘਰ ਦੇ ਵਿੱਚ ਮੌਜੂਦ ਸੀ। ਉਸ ਦੇ ਨਾਲ ਹੀ ਇੱਕ ਹੋਰ ਨੌਜਵਾਨ ਜਿਹੜਾ ਹੈ ਉਸ ਦੇ ਵੀ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਲਗਾਤਾਰ ਦੱਸਿਆ ਜਾ ਰਿਹਾ ਹੈ ਕਿ ਗੈਂਗ ਵਾਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਕਿਉਂਕਿ ਪਹਿਲੇ ਵੀ ਇੱਕ ਕਤਲ ਜਦੋਂ ਹੋਇਆ ਸੀ ਤਾਂ ਇਸ ਨੌਜਵਾਨ ਦਾ ਜਿਹੜਾ ਹੈ ਸੋਨੂ ਚੱਠਾ, ਉਸ ਦਾ ਨੌਜਵਾਨ ਦਾ ਨਾਮ ਸਾਹਮਣੇ ਆਇਆ, ਜਿਸ ਦੇ ਵਿੱਚ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਸੀ, ਜਿਸ ਦੇ ਵਿੱਚ ਸਾਫ਼ ਕਿਹਾ ਗਿਆ ਸੀ ਕਿ ਇਸ ਪੋਸਟ ਦੀ ਜ਼ਿੰਮੇਵਾਰੀ ਜਿਹੜੀ ਹੈ ਸੋਨਾ ਚੱਠਾ ਸੋਨੂ ਚੱਠਾ ਵੱਲੋਂ ਲਈ ਜਾ ਰਹੀ ਹੈ। ਜਿਸ ਤੋਂ ਬਾਅਦ ਸੋਨੂ ਚੱਠਾ ਨੇ ਖੁਦ ਮੀਡੀਆ ਸਾਹਮਣੇ ਆ ਕੇ ਇਸ ਦਾ ਇਸ ਦੀ ਪੁਸ਼ਟੀ ਕੀਤੀ ਸੀ ਕਿ ਇਸ ਪੂਰੇ ਮਾਮਲੇ ਦੇ ਵਿੱਚ ਉਸ ਦਾ ਕੋਈ ਲਿੰਕ ਨਹੀਂ ਹੈ। ਪਰ ਹੁਣ ਜੋ ਇਹ ਘਟਨਾ ਵਾਪਰੀ ਹੈ, ਇਸ ਦੇ ਵਿੱਚ ਪੁਲਿਸ ਲਗਾਤਾਰ ਮਾਮਲੇ ਦੀ ਜਾਂਚ ਕਰ ਰਹੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹ ਪੂਰਾ ਮਾਮਲਾ ਜਿਹੜਾ ਹੈ ਗੈਂਗ ਵਾਰ ਦਾ ਹੈ।